ਲੈ ਸਾਡੇ ਵਾਲਾ ਹਾਰ ਅਸੀਂ ਆਪਦੇ ਨਹੀਂ ਪਾਉਂਦੇ ਹੈਗੇ, ਅਸੀਂ ਤਾਂ ਹਾਰ ਤੁਹਾਡੀ ਪਾ ਦਿੰਦੇ।
ਉਹ ਨਹੀਂ, ਕੋਈ ਗੱਲ ਹੀ ਨਹੀਂ।
ਨਹੀਂ ਨਹੀਂ ਨਹੀਂ, ਕਿਉਂਕਿ ਸਭ ਤੋਂ ਵੱਡਾ ਯੋਗਦਾਨ ਤਾਂ ਇਹਨਾਂ ਦਾ ਹੀ ਹੈ ਜਿਹੜੇ ਜਥੇਬੰਦੀਆਂ ਚਲਾਉਂਦੇ ਨੇ,
ਠੀਕ ਹੈ ਜੀ। ਹਾਂ,
ਹਾਂ,
ਠੀਕ ਹੈ।
ਇਹਦੇ ਸਰਪੰਚ ਦੇ ਪਾਇਓ, ਸਰਪੰਚ
ਸਰਪੰਚ ਦਾ ਪਾਓ।
ਤੇ ਸਾਡੇ ਇੱਧਰ ਖੜੇ ਨੇ, ਲਓ ਠੀਕ ਹੈ, ਸਰਪੰਚ ਸਾਹਿਬ ਹੋਰੀ ਨੇ।
ਲਓ ਲਓ ਜੀ। ਸਰਪੰਚ ਤੜਕੇ ਪੁਲਿਸ ਦੇ ਕਿੰਨੇ ਬੰਦੇ ਸੀ ਕੋਠੀ ਦੇ ਆਸੇ-ਪਾਸੇ?
ਦੋ ਸੌ।
ਦੋ ਸੌ ਬੰਦਾ ਬਈ।
ਜਿਵੇਂ ਗੈਂਗਸਟਰ ਹੁੰਨੇ ਆਪਾਂ।
ਡੀਵੀਆਰ ਪੱਟ ਕੇ ਲੈ
ਐਸਪੀ
ਨਹੀਂ, ਮੈਂ ਇੱਕ ਗੱਲ ਕਹਿਣਾ,
ਗਏ ਯਾਰ, ਡੀਵੀਆਰ
ਡੀਵੀਆਰ ਪੱਟ ਕੇ
ਪਤਾ ਕੀ ਚੱਕਰ
ਪੱਟ ਕੇ
ਗੱਲ ਪਤਾ ਕੀ
ਹੈ, ਡੀਵੀਆਰ ਲੈ ਕੇ ਪੱਟ ਕੇ ਕੈਮਰਾ
ਲੈ ਗਏ ਆਪਣੀ।
ਸਾਰਾ ਕੁਝ ਲੈ ਲਾਂਗੇ ਬਾਈ।
ਗੱਲ ਗੱਲ
ਪੁਲਿਸ ਦਾ।
ਪਹਿਲਾਂ ਤਾਂ
ਹਾਂ ਚਲੋ ਕਰ ਲਓ, ਇੱਕ ਇੱਕ ਬੰਦਾ ਕਰ ਲਓ ਗੱਲ।
ਉਹਦੇ ਵਿੱਚ ਸਾਰਾ ਕੁਝ ਕੈਦ ਆ ਆਪਣਾ।
ਆਪਾਂ ਅੰਦਰ ਬਹਿ ਕੇ ਨਾ ਕਰ ਲਈ ਪੂਰੀ, ਠੀਕ ਹੈ।
ਠੀਕ ਹੈ, ਹਾਂ ਨਹੀਂ ਕਰ ਲਓ, ਇੱਥੇ ਕਰ ਲਓ, ਕੋਈ ਗੱਲ ਨਹੀਂ।
ਹਾਂ ਇੱਥੇ ਠੀਕ ਆ।
ਆਹੀ ਕੋਠੀ ਦੇ ਵਿੱਚ ਦੀ ਬਾਈ ਸਵੇਰੇ ਅਸੀਂ, ਠੀਕ ਹੈ, ਪੁਲਿਸ ਘਰੇ ਆ ਗਈ ਹੈ, ਕਹਿੰਦੇ ਸਾਨੂੰ ਪਰਵਾਹ ਨਹੀਂ, ਨਾਲ ਲੈ ਨਾਲ ਲੈ ਕੇ ਚਲੋ, ਅਸੀਂ ਫੇਰ ਇਹਨੂੰ ਜਾਣ ਦੇਵਾਂਗੇ।
ਸਰਪੰਚ ਸਾਹਿਬ, ਇੱਕ ਗੱਲ ਹੋਰ, ਸੀਐਮ ਦੀ ਕੋਠੀ ਇਸ ਦਿਖਾ ਦਿਓ ਕਿੱਥੇ ਸੀ।
ਉਹ ਸਾਹਮਣੇ ਸਾਹਮਣੇ ਸਾਹਮਣੇ
ਆਹ ਸਾਹਮਣੇ
ਆਹ ਦੇਖ ਲਓ।
ਬਾਈ, ਦੁਨੀਆ ਦਾ ਉਹ ਮੋਰਚਾ ਲਾਇਆ ਸੀ, ਪ੍ਰਮਾਤਮਾ ਤੋਂ ਡਰ ਕੇ ਕਹਿੰਦੇ ਆ, ਨਾ ਤਾਂ ਕਿਸੇ ਨੇ ਸੋਚਿਆ ਸੀ ਉਹ, ਨਾ ਕੋਈ ਸੋਚ ਸਕਦਾ।
ਹਾਂ ਹਾਂ
ਇੱਥੋਂ ਤਿੰਨ ਕਿਲੋਮੀਟਰ, ਤਿੰਨ ਕਿੱਲੇ,
ਆ ਤਿੰਨ ਕਿੱਲੇ ਆ।
ਹਾਂ,
ਤਿੰਨ ਕਿੱਲੇ।
ਤਿੰਨ ਕਿੱਲੇ, ਤਿੰਨ ਕਿੱਲੇ ਇੱਥੇ ਆ ਸੀਐਮ ਦੀ ਜਿਹੜੀ ਕੋਠੀ ਇੱਥੋਂ ਅਸੀਂ ਉਹਦੇ ਹਿਸਾਬ ਨਾਲ ਬੈਠੇ ਸੀਗੇ।
ਤੇ ਮਾੜਾ ਜਾਣਕਾਰੀ ਦੇ ਦਿਓ ਹੁਣ ਆਪਣਾ
ਉਹਨਾਂ ਨੂੰ ਪ- ਪਤਾ ਲੱਗ ਗਿਆ ਸੀ ਨਾ।
ਹਾਂਜੀ,
ਉਹਦੀ ਕੀ ਬਣਿਆ, ਮੰਨ ਕੇ ਚੱਲ ਨਿਬੜ ਗਿਆ ਕੀ, ਕਿੱਥੇ ਕੁ ਪਹੁੰਚ ਗਈ ਗੱਲ ਉਹਦੀ ਸਾਰੀ,
ਇਹ ਵੀ ਮੈਂ ਦੱਸ ਦਿੰਦਾ।
ਇੱਧਰ ਦੱਸਣਗੇ
ਮਾੜਾ ਦੱਸ ਦਿਓ, ਇੱਧਰ ਦੱਸ ਦਿਓ ਮਾੜੀ ਜਿਹੀ ਗੱਲ।
ਇਹ ਜਿਹੜਾ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ ਜੀ, ਉਹਨਾਂ ਨੇ ਮਤਲਬ ਜੋ ਵੀ ਮਤਲਬ ਬਣਦਾ ਹੈ ਵੀ ਦਸ ਤਰੀਕ ਨੂੰ ਅਸੀਂ ਹਾਂ ਹਾਂ ਕੈਂਸਲ ਕਰ ਦਾਂਗੇ, ਜਿੰਨੇ ਵੀ ਪੈਸੇ
ਪਰਚੇ ਇਨਕੁਆਇਰੀ ਕਰ ਕਰ ਦਿਆਂਗੇ।
ਦਸ ਤਰੀਕ ਨੂੰ, ਠੀਕ ਹੈ,
ਹੋਏ ਨੇ ਦਸ ਤਰੀਕ ਤੱਕ ਇਨਕੁਆਰੀ ਕਰਕੇ ਵੀ ਉਹਨਾਂ ਨੂੰ ਛੱਡ ਦਾਂਗੇ ਜੀ ਆਪਾਂ।
ਇਨਕੁਆਰੀ ਕਰਕੇ
ਦਸ ਤਰੀਕ
ਦਸ
ਦਸ ਫਿਰ ਮਰਾ
ਦਿੱਤੀ ਹੈ,
ਤਰੀਕ ਦੇ ਦਿੱਤੀ ਜੀ ਆਪਾਂ ਨੇ।
ਕਰਨਗੇ।
ਦਸ ਤਰੀਕ ਪੱਕੀ ਦੇਤੀ bhana sidhu ਨੂੰ ਬਾਹਰ ਕੱਢਣ ਦੀ ਅੱਜ ਉਹਨਾਂ ਨੇ, ਤਾਂ ਉਹਨਾਂ ਨੇ ਕਿਹਾ ਵੀ ਧਰਨੇ ਤੁਸੀਂ ਚੱਕ ਕੇ ਲੈ ਜਾਓ, ਦਸ ਤਰੀਕ ਫਾਈਨਲ, ਇਹੀ ਗੱਲ ਹੋਈ ਹੈ ਜੀ।
ਹਾਂਜੀ ਹਾਂਜੀ ਹਾਂਜੀ, ਦਸ ਦੇ ਦਿੱਤੀ ਜੀ।
ਜੇ ਦਸ ਤਰੀਕ ਨੂੰ ਆਪਦੀਆਂ ਗੱਲਾਂ ਦੇ ਪੂਰ ਨਹੀਂ ਉਤਰਦੇ ਤਾਂ ਫਿਰ ਕਰਨਾ ਹੀ ਪਊਗਾ ਫਿਰ ਤਾਂ ਜਿਵੇਂ
ਹਾਂਜੀ, ਇਹੀ ਫਾਈਨਲ ਹੋਈ ਹੈ ਜੀ। ਹਾਂਜੀ,
ਦੁਬਾਰੇ
ਕਿਹਾ।
ਫਿਰ ਤਾਂ ਕਰਾਂਗੇ ਜੀ।
ਬਿਲਕੁਲ ਵੇਖੋ, ਅਸਲ ਕੀ ਹੈ ਨਾ, ਮੈਂ ਤੁਹਾਨੂੰ ਦੇਖੋ ਗੱਲ ਇਹ ਆ ਵੀ ਜਿਹੜੀ ਉਹਨਾਂ ਨੇ ਦੇਖੋ ਜਿਹੜੀ ਪ੍ਰਸ਼ਾਸਨ ਨੇ ਗੱਲ ਕੀਤੀ ਆ ਨਾ ਵੀ ਦਸ ਤਰੀਕ ਨੂੰ ਅਸੀਂ ਬਿਲਕੁਲ ਇਨਕੁਆਇਰੀ ਕਰਕੇ ਰੱਦ ਕਰ ਦਿਆਂਗੇ।
ਠੀਕ ਹੈ, ਹਾਂਜੀ ਇੱਧਰ ਕਰਾ ਦਿਓ, ਗੱਲ ਕਰਾ ਦਿਓ। ਲਿਖਤੀ ਦੇਤਾ, ਠੀਕ ਹੈ,
ਮੈਂ ਕਹਿੰਦਾ ਵੀ ਪਬਲਿਕ ਦਾ ਵਿਸ਼ਵਾਸ ਪ੍ਰਸ਼ਾਸਨ ਛੇਤੀ ਨਹੀਂ ਤੋੜਦਾ ਹੁੰਦਾ, ਤੇ ਇਸ ਕਰਕੇ ਉਹ ਬਿਲਕੁਲ ਐਨ ਵਿਨ ਦਸ ਤਰੀਕ ਨੂੰ ਪ੍ਰਸ਼ਾਸਨ ਨੂੰ ਰਿਹਾ ਕਰੂਗਾ ਤੇ ਲੋਕਾਂ ਦੀ ਜਿੱਤ ਹੈ।
ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ, ਬਿਲਕੁਲ ਜੀ, ਲੋਕਾਂ ਦੀ
ਲੋਕਾਂ ਦੀ ਜਿੱਤ ਹੈ ਜੀ,
ਇਹ
ਜਿੱਤ ਹੈ ਜੀ, ਲੋਕਾਂ ਦੀ।
ਬਿਲਕੁਲ ਜੀ।
ਸਭ ਤੋਂ ਵੱਡੀ ਗੱਲ ਵੀ ਲੋਕਾਂ ਦੀ ਜਿੱਤ ਹੋਈ ਹੈ ਤੇ ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰ ਪ੍ਰਮਾਤਮਾ ਦਾ ਸ਼ੁਕਰ ਤੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜਿਹਨਾਂ ਐਡਾ ਸਾਥ ਦਿੱਤਾ।
ਸ਼ੁਕਰ ਹੋਇਆ ਜੀ, ਲੋਕਾਂ ਦਾ ਧੰਨਵਾਦ ਜੀ, ਜਿਨ੍ਹਾਂ ਨੇ ਲੰਗਰ ਲਾਏ ਨੇ ਜੀ,
ਤੇ ਅਸੀਂ ਦੁਬਾਰੇ ਫੇਰ ਸਾਡੇ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ। ਦੇਖੋ ਐਡਾ ਐਡਾ ਵੱਡਾ ਮੋਰਚਾ ਲੱਗਿਆ ਹੋਇਆ ਸੀ, ਮੈਂ ਥੋੜੀ ਜਿਹੀ ਗੱਲ ਕਰ ਲਾਂ, ਸਾਡੀ ਸਾਰੀ ਟੀਮ ਇੱਥੇ ਰੁਕੀ ਹੋਈ ਸੀ ਤਿੰਨ ਕੁ ਕਿੱਲੇ ਦੂਰੀ ਤੋਂ ਆਪਣੇ ਸੀਐਮ ਦੀ ਕੋਠੀ ਤੋਂ, ਪਰ ਇਹਨਾਂ ਨੇ ਆਪਦਾ ਪੂਰਾ ਦਾਅ ਤੇ ਲਾ ਕੇ ਸਾਰਾ ਕੁਝ ਬਾਈ bhana sidhu ਵਾਸਤੇ
ਜਿਨ੍ਹਾਂ ਨੇ ਜੀ ਲੰਗਰ
ਆਜ਼ਾਦ ਦਾ ਬਾਈ, ਆਜ਼ਾਦ ਦਾ ਪ੍ਰਧਾਨ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦਾ।
ਨਾਲ ਖੜੇ ਨੇ। ਕਿਵੇਂ ਬਾਈ? ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਪ੍ਰਧਾਨ ਨੇ, ਕਿਉਂਕਿ ਕਿਸਾਨ ਯੂਨੀਅਨ ਦਾ ਤਾਂ ਅਸੀਂ ਸਾਰਿਆਂ ਦੀ ਧੰਨਵਾਦ ਕਰਦੇ ਹਾਂ ਜਿਹੜੇ ਮੋਰਚਿਆਂ ਦੇ ਵਿੱਚ ਖੜਦੇ ਨੇ, ਠੀਕ ਹੈ, ਜਿੰਨਿਆਂ ਨੇ ਵੀ ਲੰਗਰ, ਮੈਂ ਕਹਿੰਦਾ ਯਾਰ ਬੱਚੇ ਬੱਚੇ ਦਾ ਧੰਨਵਾਦ ਹੈ, ਹਰੇਕ ਦਾ ਧੰਨਵਾਦ ਹੈ ਜਿੰਨੇ ਵੀ bhana sidhu ਬਾਈ ਨਾਲ ਆਪਦਾ ਖੜੇ ਨੇ, ਸਾਥ ਦਿੱਤਾ ਸਾਰੀਆਂ ਜਥੇਬੰਦੀਆਂ ਦਾ।
ਲੰਗਰਾਂ ਵਾਲਾ ਬਾਈਆਂ ਦਾ ਵੀ ਕਰਦੇ।
ਤੇ ਜਿਹੜੇ ਆਗੂ ਨੇ ਯਾਰ, ਇਹਨਾਂ ਦਾ ਤਾਂ ਅਸੀਂ ਕੋਈ ਜਿਹੜੇ ਵੀ ਸਾਡੇ ਕੋਲ ਕੋਈ ਸ਼ਬਦ ਨਹੀਂ ਵੀ ਇਹਨਾਂ ਦਾ ਧੰਨਵਾਦ ਕਰੀਏ, ਆਪਦੇ ਜ਼ਰੂਰੀ ਕੰਮ ਧੰਦੇ ਛੱਡ ਕੇ ਸੱਚ ਨਾਲ ਖੜੇ ਨੇ, ਸੱਚ ਦਾ ਸਾਥ ਦਿੱਤਾ, ਜਿੰਨੀ ਵੀ ਸਪੋਰਟ ਹੋ ਸਕੀ ਪ੍ਰਧਾਨ ਹੋਰਾਂ ਤੋਂ ਇਹਨਾਂ ਨੇ ਕੀਤੀ ਹੈ। ਤੇ ਬਾਕੀ ਸਾਡੀ ਸਾਰੀ ਟੀਮ ਦਾ ਦੁਬਾਰੇ ਫਿਰ ਸਾਡੀ ਸਾਰੀ ਟੀਮ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ।
ਤੇ ਸਮੁੱਚੀਆਂ ਜਥੇਬੰਦੀਆਂ ਦਾ, ਜਿੰਨੇ ਜਿਹੜੀ ਜਿਹੜੇ ਜ਼ਿੰਮੇਵਾਰ ਸੀ ਜਥੇਬੰਦੀਆਂ ਦੀ ਗੱਲ ਕਰ ਲਈਏ, ਸਮੁੱਚੀਆਂ ਜਥੇਬੰਦੀਆਂ ਦਾ ਤੇ ਬਾਈ ਲੱਖੇ ਸਿਧਾਣੇ ਦਾ ਦਿਲ ਦੀਆਂ ਗਹਿਰਾਈਆਂ ਚੋਂ ਸਾਡੇ ਛੋਟੇ ਭਰਾ ਬਾਈ bhana sidhu ਦੇ ਸੋਧੀ ਬੰਨਿਓ, ਸਮੁੱਚੇ ਪਰਿਵਾਰ ਬੰਨਿਓ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।